ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਅਸੀਂ ਈਮੇਲ ਪੜ੍ਹਨ ਜਾ ਰਹੇ ਹਾਂ, ਉਸ ਤੋਂ ਪਹਿਲਾਂ ਮੈਂ ਡੇਟ ਡਿਸਕਸ ਕਰਦੀ ਹਾਂ। ਅੱਜ ਡੇਟ ਹੈਗੀ ਹੈ 1 ਅਗਸਤ 2016, 17 ਸਾਵਨ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਸਾਡੇ ਕੋਲ ਪਹਿਲਾ ਫੇਸਬੁੱਕ ਆਇਆ ਹੈ ਮੁਕਤਸਰ ਤੋਂ ਵੀਰ ਮਨਦੀਪ ਸਿੰਘ ਜੀ ਦਾ। ਇਹ ਲਿਖਦੇ ਹਨ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਮਨਦੀਪ ਸਿੰਘ ਹੈ ਤੇ ਮੈਂ 40 ਮੁਕਤਿਆਂ ਦੀ ਧਰਤੀ ਜ਼ਿਲ੍ਹਾ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹਾਂ। ਮੈਂ ਇੰਟਰਨੈਟ ਰਾਹੀਂ ਤੁਹਾਡੇ ਚੈਨਲ ਨਾਲ ਜੁੜਿਆ ਹੋਇਆ ਹਾਂ। ਤੁਹਾਡੇ ਵੱਲੋਂ ਵਿਚਾਰੇ ਜਾਂਦੇ ਮਸਲਿਆਂ ਨੂੰ ਗੰਭੀਰਤਾ ਨਾਲ ਸੁਣਦਾ ਤੇ ਸੋਚਦਾ ਹਾਂ। ਬੇਸ਼ੱਕ ਮੇਰੇ ਕੇਸ ਕਤਲ ਹਨ, ਪਰ ਮੈਨੂੰ ਤੁਹਾਡੀ ਵਿਚਾਰਧਾਰਾ ਪਸੰਦ ਹੈ ਤੇ ਮੈਂ ਸਿੱਖ ਮਤ ਦਾ ਮੁਰੀਦ ਹਾਂ। ਇਸ ਲਈ ਮੇਰੇ ਦਿਮਾਗ ਵਿੱਚ ਕੁਝ ਗੱਲਾਂ ਤੇ ਸਵਾਲ ਘੁੰਮ ਰਹੇ ਹਨ ਜੋ ਮੈਂ ਤੁਹਾਡੇ ਨਾਲ ਸਾਂਝੇ ਕਰਨ ਜਾ ਰਿਹਾ ਹਾਂ। ਪਿਛਲੇ ਦਿਨੀ ਜਲੰਧਰ ਵਿੱਚ ਇੱਕ ਪ੍ਰਾਈਵੇਟ ਸਕੂਲ ਦੀ ਵਿਦਿਆਰਥਣ ਨੇ ਸਕੂਲ ਵਿੱਚ ਸਕੂਲੀ ਕਿਤਾਬਾਂ ਦੇ ਨਾਮ ਤੇ ਹੋ ਰਹੀ ਅਵੈਧ ਵਸੂਲੀ ਦੇ ਖਿਲਾਫ ਧਰਨਾ ਲਾਇਆ, ਜਿਸ ਧਰਨੇ ਵਿੱਚ ਵੱਖ-ਵੱਖ ਸਿਆਸੀ ਦਲਾਂ ਨੇ ਸ਼ਮੂਲੀਅਤ ਕੀਤੀ। ਮੇਰਾ ਇੱਕ ਮਿੱਤਰ ਜੋ ਜਲੰਧਰ ਨਾਲ ਸੰਬੰਧਿਤ ਹੈ, ਧਰਨੇ ਵਿੱਚ ਮੌਜੂਦ ਸੀ। ਇਸੇ ਸਿਲਸਿਲੇ ਤਹਿਤ ਬੀਜੇਪੀ ਆਰਐਸਐਸ ਦੇ ਕੁਝ ਕਾਰਕੁਨ ਵੀ ਧਰਨੇ ਵਿੱਚ ਆਏ, ਜਿਨ੍ਹਾਂ ਨੂੰ ਕੁਝ ਗੱਲਾਂ ਕਰਦਿਆਂ ਮੇਰੇ ਦੋਸਤ ਨੇ ਸੁਣਿਆ। ਉਹ ਕਾਰਕੁਨ ਦੇਸ਼ ਅਤੇ ਕਾਨੂੰਨ ਬਾਰੇ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਕਰ ਰਹੇ ਸਨ, ਜਿਸ ਵਿੱਚ ਮਨੂ ਸਮ੍ਰਿਤੀ ਵਿੱਚ ਥੋੜਾ ਸੁਧਾਰ ਕਰਕੇ ਉਸ ਨੂੰ ਸੰਵਿਧਾਨ ਬਣਾਉਣ ਦੀਆਂ ਤਕਰੀਰਾਂ ਸ਼ਾਮਿਲ ਸਨ। ਉਹ ਆਪਣੀ ਆਰਐਸਐਸ ਦਾ ਮੂਲ ਪਛਾਣੋ ਨਾਮਕ ਆਉਣ ਵਾਲੀ ਕਿਸੇ ਪੰਜਾਬੀ ਕਿਤਾਬ ਦਾ ਵੀ ਜ਼ਿਕਰ ਕਰ ਰਹੇ ਸਨ। ਜ਼ਾਹਿਰ ਹੈ ਉਹਨਾਂ ਦੀਆਂ ਆਪਸ 'ਚ ਇਹੋ ਜਿਹੀਆਂ ਹੋਰ ਵੀ ਗੱਲਾਂ ਹੋਈਆਂ ਹੋਣਗੀਆਂ, ਪਰ ਮੇਰੇ ਵਾਕਿਫ ਨੂੰ ਦੂਰ ਬੈਠਾ ਹੋਣ ਕਾਰਨ ਇੰਨਾ ਹੀ ਸੁਣਿਆ। ਹੁਣ ਮੇਰਾ ਸਵਾਲ ਇਹ ਹੈ ਕਿ ਤੁਹਾਡੇ ਮੁਤਾਬਿਕ ਮੌਜੂਦਾ ਸਮੇਂ ਵਿੱਚ punjab ਅੰਦਰ ਆਰਐਸਐਸ ਕਿਹੋ ਜਿਹਾ ਜਾਲ ਬੁਣ ਰਹੀ ਹੈ? ਕੀ ਇਹ punjab ਦੇ ਸਿੱਖਿਆ ਸਿਸਟਮ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ? ਤੇ ਨਾਲ ਇਹ ਵੀ ਦੱਸੋ ਕਿ ਸਮੁੱਚਾ ਸਿੱਖ ਭਾਈਚਾਰਾ ਆਰਐਸਐਸ ਦੀਆਂ ਇਹਨਾਂ ਲੁਕਵੀਆਂ ਵਿਉਂਤਬੰਦੀਆਂ ਤੋਂ ਸੁਚੇਤ ਕਿਵੇਂ ਹੋਵੇ? ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਸਵਾਲ ਨੂੰ ਪ੍ਰੋਗਰਾਮ ਵਿੱਚ ਜ਼ਰੂਰ ਸ਼ਾਮਿਲ ਕਰੋਗੇ, ਕਿਉਂਕਿ ਸਵਾਲ ਸਿੱਖ ਪੰਥ ਦੀ ਹੋਂਦ ਤੇ ਮੰਡਰਾਉਂਦੇ ਖਤਰਿਆਂ ਦਾ ਹੈ। ਤੁਹਾਡੇ ਤਸੱਲੀ ਬਖਸ਼ ਜਵਾਬ ਦੀ ਉਡੀਕ ਰਹੇਗੀ। TV84 ਅਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸਾਹਿਬ।
ਵੀਰ ਮਨਦੀਪ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ ਕਿ ਉਹਨਾਂ ਨੇ ਸਾਨੂੰ 40 ਮੁਕਤਿਆਂ ਦੀ ਪਾਵਨ ਧਰਤੀ ਮੁਕਤਸਰ ਸਾਹਿਬ ਤੋਂ ਲਿਖਿਆ।
ਜੀ।
ਉਹਨਾਂ ਨੇ ਕਿਹਾ ਵੀ ਉਹਨਾਂ ਦੇ ਕੇਸ ਕਤਲ ਕੀਤੇ ਹੋਏ ਨੇ, ਪਰ ਉਹਨਾਂ ਦਾ ਸਿੱਖੀ ਨਾਲ ਪਿਆਰ ਹੈ ਔਰ ਉਸ ਦੇ ਉਹ ਮੁਰੀਦ ਨੇ। ਮੈਂ ਸਮਝਦਾ ਵੀ ਸਿੱਖ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਹੈ ਭਾਈ, ਜਿੱਥੇ ਅਸੀਂ ਸਿੱਖਾਂ ਦੇ ਘਰ ਜੰਮੇ, ਸਿੱਖੀ ਸਿਧਾਂਤ ਨੂੰ ਪਿਆਰ ਕਰਦੇ ਹਾਂ, ਉੱਥੇ ਅਸੀਂ ਕੋਸ਼ਿਸ਼ ਵੀ ਕਰੀਏ ਕਿ ਸਾਡੇ ਜੀਵਨ ਦੇ ਵਿੱਚ ਅੰਦਰੋਂ ਤੇ ਬਾਹਰੋਂ, ਜਿੱਥੇ ਅਸੀਂ ਬਾਹਰਲੇ ਰੂਪ ਦੀ ਜਾਂ ਸਰੂਪ ਦੀ ਗੱਲ ਕਰਦੇ ਹਾਂ, ਉੱਥੇ ਅੰਦਰਲੀਆਂ ਵੈਲਿਊਜ਼ ਔਰ ਉਹ ਸੱਚਾਈ ਜਿਹੜੀ ਕਿ ਗੁਰੂ ਸਾਹਿਬਾਨ ਨੇ ਸਾਨੂੰ ਬਾਣੀ ਤੇ ਬਾਣੇ ਦੇ ਨਾਲ ਦਿੱਤੀ। ਬਾਣਾ ਪੰਜ ਕਕਾਰੀ ਖਾਲਸਾਈ ਰੂਪ ਹੈ, ਬਾਣੀ ਸਾਡੇ ਜੀਵਨ ਦੇ ਅੰਦਰ ਉਹ ਪ੍ਰਵਾਹ ਹੈ ਜਿਹੜਾ ਸਤਿਗੁਰੂ ਨੇ ਸਾਨੂੰ ਬਖਸ਼ਿਆ ਹੋਇਆ ਹੈ।
ਪਰ ਫਿਰ ਵੀ ਮੈਂ ਸਮਝਦਾ ਵੀ ਅਸੀਂ ਇਸ ਗੱਲ ਦੇ ਲਈ ਆਪਣੇ ਆਪ ਨੂੰ ਜਿਹੜਾ ਉਹ ਮਾਣ ਮਹਿਸੂਸ ਕਰਦੇ ਹਾਂ ਕਿ TV84 ਰਾਹੀਂ ਸਾਡੇ ਵੀਰ ਭੈਣਾਂ ਜਿਹੜੇ ਜਿੱਥੇ ਜਿੱਥੇ ਵੀ ਬੈਠੇ ਨੇ, ਉਹਨਾਂ ਦੇ ਅੰਦਰ ਇਹ ਚਾਹਨਾ, ਇਹ ਲਗਾਵ ਔਰ ਇਹ ਇੱਕ ਉਮੰਗ ਹੈ ਕਿ ਉਹ ਕਿਵੇਂ ਕੌਮ ਦੀ, ਕੌਮੀ ਘਰ Khalistan ਦੀ ਔਰ ਖਾਸ ਤੌਰ ਤੇ ਸਿੱਖ ਕੌਮ ਦੇ ਉੱਤੇ ਮੰਡਰਾਉਂਦੇ ਖਤਰੇ, ਜਿਹੜਾ ਸ਼ਬਦ ਉਹਨਾਂ ਨੇ ਇਸਤੇਮਾਲ ਕੀਤਾ ਹੈ, ਉਸ ਨੂੰ ਉਹ ਕਿਵੇਂ ਜਿਹੜਾ ਟਾਲ ਸਕਦੇ ਨੇ, ਉਹਦੇ ਲਈ ਆਪਣਾ ਯੋਗਦਾਨ ਕੀ ਪਾ ਸਕਦੇ ਨੇ।
ਜੀ।
ਔਰ ਪਹਿਲੀ ਗੱਲ ਮੈਂ ਸਮਝਦਾ ਵੀ ਜਦੋਂ ਸਮੱਸਿਆ ਦੀ ਸਮਝ ਆਣੀ ਸ਼ੁਰੂ ਹੋ ਜਾਏ, ਸਮਝੋ ਉਸ ਦੇ ਹੱਲ ਦੇ ਲਈ ਅਸੀਂ ਕਦਮ ਅੱਗੇ ਵਧਾ ਰਹੇ ਹੁੰਦੇ। ਉਹਨਾਂ ਨੇ ਜਲੰਧਰ 'ਚ ਧਰਨੇ ਦਾ ਜ਼ਿਕਰ ਕੀਤਾ, ਜਿਹੜੀ ਸਕੂਲੀ ਵਿਦਿਆਰਥਣ ਨੇ ਦਿੱਤਾ ਕਿ ਕਿਵੇਂ ਐਕਸਪਲੋਇਟ ਕੀਤਾ ਜਾਂਦਾ ਹੈ ਇਸ ਐਜੂਕੇਸ਼ਨ ਸਿਸਟਮ ਨੂੰ। ਔਰ ਉਹਨਾਂ ਦੇ ਮੁਤਾਬਕ ਉਹਦੇ 'ਚ RSS, BJP ਦੇ ਵੀ ਕੋਈ ਜਿਹੜੇ ਕਾਰਕੁਨ ਸ਼ਾਮਲ ਹੋਏ ਬਾਕੀ ਸਿਆਸੀ ਪਾਰਟੀਆਂ ਦੇ ਆਗੂਆਂ ਵਰਕਰਾਂ ਦੇ ਨਾਲ, ਔਰ ਉਹਨਾਂ ਦੀ ਗੱਲਬਾਤ ਇਹਨਾਂ ਦੇ ਜਿਹੜੇ ਦੋਸਤ ਨੇ ਸੁਣੀ, ਉਹਦੇ 'ਚ ਦੋ ਗੱਲਾਂ ਜਿਹੜੀਆਂ ਉਹਨਾਂ ਦੇ ਨੇ ਮੈਂਸ਼ਨ ਕੀਤੀਆਂ ਨੇ ਕਿ ਮਨੂ ਸਮ੍ਰਿਤੀ ਨੂੰ ਭਾਰਤ ਦਾ ਸੰਵਿਧਾਨ ਬਣਾਇਆ ਜਾਏਗਾ ਜਾਂ ਬਣਾਇਆ ਜਾਏ, ਉਸ ਥੋੜੀ ਬਹੁਤ ਤਬਦੀਲੀ ਕਰਕੇ।
ਜੀ।
ਦੂਸਰਾ, RSS ਦਾ ਮੂਲ ਪਛਾਣੋ ਕੋਈ ਪੁਸਤਕ ਜਿਹੜੀ ਕਿ ਪਬਲਿਸ਼ ਹੋਣ ਜਾ ਰਹੀ ਹੈ, ਉਸ ਸੰਬੰਧੀ ਉਹਨਾਂ ਦਾ ਜ਼ਿਕਰ ਸੀ। ਔਰ ਉਹਨਾਂ ਨੇ ਪੁੱਛਿਆ ਫਿਰ ਕਿ RSS ਜਿਹੜਾ ਹੈ ਇਹ ਕੀ ਇਹਨਾਂ ਦਾ ਜਾਲ ਹੈ punjab ਦੇ ਵਿੱਚ ਔਰ ਕਿਵੇਂ ਐਜੂਕੇਸ਼ਨ ਸਿਸਟਮ ਨੂੰ ਹਾਈਜੈਕ ਕਰ ਰਹੇ ਨੇ ਔਰ ਕਿਸ ਤਰੀਕੇ ਦੇ ਨਾਲ ਸਿੱਖ ਜਿਹੜੇ ਨੇ ਇਸ ਤੋਂ ਸੁਚੇਤ ਹੋਣ ਤਾਂ ਕਿ ਇਸ ਖਤਰੇ ਦਾ ਟਾਕਰਾ ਕੀਤਾ ਜਾ ਸਕੇ।
ਜੀ। ਜੀ।
ਇਸ ਕੋਈ ਸ਼ੱਕ ਨਹੀਂ ਹੈ, ਹਾਲਾਂਕਿ ਅਸੀਂ ਪਿਛਲੇ ਪ੍ਰੋਗਰਾਮਾਂ 'ਚ ਵੀ ਔਰ ਕੱਲ੍ਹ ਗੁਰਦੁਆਰਾ ਸਾਹਿਬ ਮਿਲਪੀਟਸ ਦੇ ਦੀਵਾਨ ਦੇ ਵਿੱਚ ਆਪਣੀ ਤਕਰੀਰ ਦੇ ਵਿੱਚ ਵੀ ਮੈਂ ਇਹ ਗੱਲ ਕਹੀ ਸੀ ਕਿ ਭਾਰਤ ਇਸ ਵੇਲੇ ਇੱਕ ਪਾਸੇ ਤਾਂ ਸਿਵਲ ਵਾਰ ਵੱਲ ਵੱਧ ਰਿਹਾ ਹੈ ਔਰ ਦੂਸਰੇ ਪਾਸੇ ਇਹ ਜਿਹੜੀ ਵਿਚਾਰਾਂ ਦੀ, ਵਿਚਾਰਧਾਰਾਵਾਂ ਦੀ ਲੜਾਈ ਹੈ, ਉਹਦੇ 'ਚ ਹਿੰਦੂਤਵਾ ਵਾਲਿਆਂ ਨੇ ਆਪਣਾ ਫਰੰਟ ਪੂਰੀ ਤਰ੍ਹਾਂ ਖੋਲ੍ਹ ਦਿੱਤਾ ਹੈ ਔਰ ਦਲਿਤ ਵਰਗ ਨੇ ਇਸ ਚੈਲੰਜ ਨੂੰ ਕਬੂਲਦੇ ਹੈ, ਜਿਸ ਅੰਦਾਜ਼ ਦੇ ਵਿੱਚ ਉਹਨਾਂ ਨੇ ਗੁਜਰਾਤ ਦੇ ਵਿੱਚ ਕਲੈਕਟਰ ਦੇ ਦਫ਼ਤਰ ਦੇ ਬਾਹਰ ਮਰੀਆਂ ਗਊਆਂ ਸੁੱਟੀਆਂ, ਉਹਨਾਂ ਨੇ ਹੁਣ ਫੈਸਲਾ ਲਿਆ ਵੀ ਉਹ ਇਸ ਕਿਸਮ ਦੀ ਜਿਹੜੀ ਹੈ ਕੋਈ ਵੀ ਗੱਲ ਜਿਹਦੇ 'ਚ ਉਹਨਾਂ ਦੇ ਮਰੇ ਜਾਨਵਰਾਂ ਦੇ ਸਰੀਰਾਂ ਨੂੰ ਸਾਂਭਣਾ ਜਾਂ ਚਮੜੀ ਉਤਾਰਨਾ ਜਾਂ ਕੋਈ ਹੋਰ ਗਟਰ ਸਾਫ਼ ਕਰਨਾ ਨਹੀਂ ਕਰਨਗੇ।
ਜੀ। ਜੀ।
ਸੋ ਹਰ ਹੈ ਕਿ ਜੇ 200 ਮਿਲੀਅਨ ਦਲਿਤ ਭਾਰਤ ਦਾ, ਔਰ ਗੱਲ ਇਹ ਸਿਰਫ ਗੁਜਰਾਤ ਤੱਕ ਨਹੀਂ ਹੈ, ਮੈਂ ਦੇਖ ਰਿਹਾ ਵੀ ਜਿਹੜੇ ਥੋੜੇ ਬਹੁਤ ਖੁੱਲੇ ਦਿਮਾਗ ਵਾਲੇ, ਜਿਨ੍ਹਾਂ ਲਈ ਸ਼ਬਦ ਅਕਸਰ ਸੈਕੂਲਰ ਇਸਤੇਮਾਲ ਹੁੰਦਾ ਹੈ, ਉਹ ਵੀ ਦਲਿਤਾਂ ਦੇ ਹੱਕ 'ਚ ਆਏ ਨੇ। ਈਵਨ ਅੱਜ ਦਾ ਟ੍ਰਿਬਿਊਨ ਦਾ ਐਡੀਟੋਰੀਅਲ ਵੀ ਇਸ ਦੇ ਉੱਤੇ ਹੀ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਦਲਿਤ ਚੈਲੰਜ ਹੈ, ਔਰ ਉਹਦੇ 'ਚ ਉਹਨਾਂ ਨੇ ਸਾਰਾ ਇਹਨਾਂ ਨੇ ਕਿਵੇਂ ਕਿਵੇਂ ਰੋਹਿਤ ਵਰਮੂਲਾ ਦਲਿਤ ਨੌਜਵਾਨ ਨੂੰ ਆਤਮਘਾਤ ਕਰਨ ਤੇ ਮਜਬੂਰ ਕੀਤਾ, ਕਨਈਆ ਕੁਮਾਰ ਦਾ ਜ਼ਿਕਰ ਹੈ, ਦਿੱਲੀ ਯੂਨੀਵਰਸਿਟੀ ਵਾਲੇ ਦਾ। ਔਰ ਇਸ ਦਾ ਪ੍ਰਭਾਵ ਹੈ ਕਿ ਗੁਜਰਾਤ ਦੇ ਵਿੱਚ ਹੀ, ਕਿਉਂਕਿ ਚਾਰ ਦਲਿਤ ਨੌਜਵਾਨਾਂ ਨੂੰ ਮਾਰਨ ਤੋਂ ਜਾਂ ਉਹਨਾਂ ਨੂੰ ਜ਼ਲੀਲ ਕਰਨ ਤੋਂ ਗੱਲ ਸ਼ੁਰੂ ਹੋਈ, ਮਾਰ ਕੁਟਾਈ ਤੋਂ।
ਜੀ।
ਹਾਲਾਂਕਿ ਅੱਜ ਉੱਥੋਂ ਦੇ ਇੱਕ ਐਮਐਲਏ, ਸ਼ਾਇਦ ਰਾਜਾ ਸਿੰਘ ਉਹਦਾ ਨਾਂ ਹੈ, ਜਿਹਨੇ ਇਹਨੂੰ ਜਸਟੀਫਾਈ ਕੀਤਾ ਸੀ ਔਰ ਅਪਲੋਡ ਕੀਤਾ ਸੀ। ਉਹਨੇ ਕਿਹਾ ਜੀ ਜਿਹੜੇ ਮਰਨ ਵਾਲੇ ਚਾਰ, ਜਿਨ੍ਹਾਂ ਦੇ ਚਾਰ ਦਲਿਤਾਂ ਦੇ ਨਾਲ ਐਸਾ ਹੋਇਆ, ਉਹ ਹਿੰਦੂ ਦਲਿਤ ਨਹੀਂ ਸੀ, ਉਹ ਈਸਾਈ ਸੀ। ਮਤਲਬ ਇਹ ਹੈ ਕਿ ਵੀ ਈਸਾਈਆਂ ਨੂੰ ਮਾਰਨਾ ਜਾਂ ਮੁਸਲਮਾਨਾਂ ਨੂੰ ਮਾਰਨਾ ਇਹ ਜਸਟੀਫਾਈਏਬਲ ਹੈ, ਪਰ ਦਲਿਤ ਫੈਕਟਰ ਦਾ ਇਫੈਕਟ ਦੇਖਿਆ ਜਾ ਸਕਦਾ ਹੈ ਕਿ ਗੁਜਰਾਤ ਦੀ ਮੁੱਖ ਮੰਤਰੀ ਆਨੰਦੀ ਬਹਿਨ, ਜਿਹੜੀ ਇਹਦੀ ਮੋਦੀ ਦੀ ਪ੍ਰੋਟੇਜੇ ਰਹੀ ਹੈ, ਉਸ ਨੇ ਆਫਰ ਕੀਤਾ ਜੀ ਕਿ ਮੈਂ ਹੁਣ 75 ਸਾਲਾਂ ਦੀ ਹੋ ਗਈ ਹਾਂ ਤੇ ਮੈਂ ਅਸਤੀਫਾ ਦੇ ਰਹੀ ਹਾਂ, ਮੈਂ ਆਪਣੇ ਬੀਜੇਪੀ ਪ੍ਰੈਜ਼ੀਡੈਂਟ ਨੂੰ ਅਸਤੀਫਾ ਭੇਜਿਆ।
ਜੀ।
ਸੋ ਜ਼ਾਹਰ ਹੈ ਕਿ ਇਹ ਜਿਹੜੀ ਹੀਟ ਜਿਹੜੀ ਦਲਿਤ ਵਰਗ ਨੇ ਜਾਗਰੂਕਤਾ ਦੇ ਨਾਲ ਦਿੱਤੀ ਹੈ, ਇਸ ਨੇ ਇਹਨਾਂ ਦਾ ਮੂੰਹ ਭੰਨਿਆ। 2017 ਗੁਜਰਾਤ ਅਸੈਂਬਲੀ ਚੋਣਾਂ ਵੀ ਨੇ, ਹੋਰ ਸਟੇਟਾਂ 'ਚ ਵੀ, ਯੂਪੀ, punjab ਵਗੈਰਾ 'ਚ ਹੋਣੀ ਹੈ। ਸੋ ਉਹ ਇਹ ਮਹਿਸੂਸ ਕਰਦੇ ਨੇ ਬੀਜੇਪੀ ਵਾਲੇ ਕਿ ਵੀ ਇਹ ਦਲਿਤ ਜਿਸ ਦੀ ਇਹਨਾਂ ਨੂੰ ਆਸ ਨਹੀਂ ਸੀ, ਇਹ ਤਾਂ ਗੋਰਕਸ਼ਾ ਦੇ ਨਾਂ ਥੱਲੇ ਜਿਹੜਾ ਇਸ ਕਿਸਮ ਦਾ ਮਾਹੌਲ ਮੁਸਲਮਾਨਾਂ ਈਸਾਈਆਂ ਦੇ ਖਿਲਾਫ ਹੀ ਸਿਰਜਣਾ ਚਾਹੁੰਦੇ ਸੀ। ਸੋ ਕੁੱਲ ਮਿਲਾ ਕੇ ਇਹ ਜਿਹੜਾ ਐਜੂਕੇਸ਼ਨ ਦੇ ਭਗਵਾ ਕਰਨ ਦੀ ਲਾਈਨ ਹੈ, ਔਰ ਇਹਨਾਂ ਨੇ ਐਵੇਂ ਨਹੀਂ, ਪਹਿਲਾਂ ਸਮ੍ਰਿਤੀ ਇਰਾਨੀ ਨੇ ਹਿਊਮਨ ਡਿਵੈਲਪਮੈਂਟ ਮਿਨਿਸਟਰੀ ਦੇ ਵਿੱਚ ਆ ਕੇ ਕਿਵੇਂ ਯੂਨੀਵਰਸਿਟੀਆਂ ਦੇ ਸਿਲੇਬਸ ਬਦਲੇ ਨੇ, ਕਿਵੇਂ 2-2.5 ਸਾਲ 'ਚ ਇਹਨਾਂ ਨੇ ਯੋਗਾ ਨੂੰ ਇੰਟਰਨੈਸ਼ਨਲ ਡੇ ਬਣਾਉਣ ਤੱਕ ਤੋਂ ਲੈ ਕੇ ਫੌਜ, ਸੀਆਰਪੀਐਫ, ਸੈਂਟਰਲ ਦਸਤਿਆਂ ਤੱਕ ਯੋਗਾ, ਵਸਤੂ ਸ਼ਾਸਤਰ, ਜੋਤਿਸ਼, ਇਹ ਸਾਰੇ ਪਾਰਟ ਐਜੂਕੇਸ਼ਨ ਤੇ ਇਹਨਾਂ ਦਾ ਖਾਸ ਐਮਫੈਸਿਸ ਰਿਹਾ।
ਜੀ।
ਔਰ punjab 'ਚ ਜੇ ਅਸੀਂ ਈਵਨ ਸਿੱਖ ਸੰਸਥਾਵਾਂ ਦੇ ਹਵਾਲੇ ਨਾਲ ਫਤਿਹਗੜ੍ਹ ਸਾਹਿਬ ਯੂਨੀਵਰਸਿਟੀ ਜਾਂ ਦੂਸਰਿਆਂ 'ਚ ਦੇਖੀਏ, ਸ਼੍ਰੋਮਣੀ ਕਮੇਟੀ ਦੇ ਅਦਾਰਿਆਂ 'ਚ, ਉਹ ਅੱਖਾਂ ਬੰਦ ਕਰਕੇ ਜੋ ਵੀ ਏਜੰਡਾ ਉੱਤੋਂ ਆਉਂਦਾ, ਉਹਦੇ 'ਚ ਭਾਵੇਂ ਯੋਗਾ ਡੇ ਮਨਾਉਣਾ, ਭਾਵੇਂ ਕੋਈ ਹੋਰ ਹੈ, ਉਹ ਲਾਗੂ ਕਰਦੇ ਰਹੇ ਨੇ। ਸੋ ਜ਼ਾਹਰ ਹੈ ਪੰਜਾਬੀ ਦਾ ਗਾਇਬ ਹੋਣਾ punjab 'ਚੋਂ। ਔਰ ਮੈਨੂੰ ਪਿਛਲੇ ਦਿਨਾਂ 'ਚ ਜਿਹੜੀ ਹੈ ਇੱਕ ਈਮੇਲ ਰਾਹੀਂ ਪਿਕਚਰ ਭੇਜੀ ਵੀਰ ਪਰਮਜੀਤ ਸਿੰਘ ਨੇ ਕਿ ਕਿਵੇਂ ਲੁਧਿਆਣੇ 'ਚ Punjab ਐਂਡ ਸਿੰਧ ਬੈਂਕ ਦੇ ਬਾਹਰ ਜਿਹੜਾ ਉਹ ਲਿਖਿਆ ਹੋਇਆ ਹੈ ਕਿ ਵੀ ਤੁਸੀਂ ਹਿੰਦੀ ਦਾ ਇਸਤੇਮਾਲ ਕਰੋ ਵੱਧ ਤੋਂ ਵੱਧ ਔਰ ਕੋਸ਼ਿਸ਼ ਕਰੋ ਹਿੰਦੀ 'ਚ ਗੱਲ ਕਰਨ।
ਜੀ।
ਸੋ ਜ਼ਾਹਰ ਹੈ ਵੀ punjab ਦੇ ਵਿੱਚ ਤਾਂ ਆਲਰੇਡੀ ਪੰਜਾਬੀ ਗਾਇਬ ਹੈ, ਉਹਨੂੰ ਉਹਨਾਂ ਦਾ ਭਗਵਾ ਕਰਨ ਦੀ ਲਾਈਨ ਜਿਹੜੀ ਹੈ ਉਹ ਇਸ ਤੋਂ ਅੱਗੇ ਜਿਹੜੀ ਹੈ ਹੋਰ ਵੀ ਜਾਏਗੀ। ਔਰ ਦੂਸਰਾ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਈਵਨ punjab 'ਚ ਜੋ ਪੋਲੀਟੀਕਲ ਸਟਰਕਚਰ ਬਣਾਇਆ ਜਿਵੇਂ, ਔਰ ਇਸ ਵੇਲੇ ਇੰਨਾ ਕਨਫਿਊਜ਼ਨ, ਭੰਬਲ ਭੂਸਾ ਪੈਦਾ ਕੀਤਾ ਜਾ ਰਿਹਾ।
ਜੀ।
ਅਸੀਂ ਤਾਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਸੀ, ਹੁਣ ਨਵਜੋਤ ਸਿੱਧੂ ਦੇ ਨਾਂ ਥੱਲੇ ਪਤਾ ਨਹੀਂ ਇਹਨਾਂ ਨੇ ਕੋਈ ਨਵੀਂ ਸਿਆਸੀ ਪਾਰਟੀ ਬਣਾਉਣੀ ਹੈ, ਉਧਰ ਉਹਨੂੰ ਭੇਜਣਾ ਹੈ। ਔਰ ਅੱਜ ਮੈਂ ਦੇਖ ਰਿਹਾ ਸੀ ਡਾਕਟਰ ਧਰਮਵੀਰ ਸ਼ਾਹ ਜਿਹੜੇ ਪਟਿਆਲਾ ਤੋਂ ਨੇ, ਧਰਮਵੀਰ ਗਾਂਧੀ, ਮੈਂਬਰ ਪਾਰਲੀਮੈਂਟ, ਉਹਨਾਂ ਦਾ ਇੰਟਰਵਿਊ ਸੀ। ਉਹਨਾਂ ਨੇ ਕਿਹਾ ਜੀ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਵਰਸਟ ਹੈ ਕਾਂਗਰਸ ਤੇ ਅਕਾਲੀਆਂ ਤੋਂ ਵੀ। ਸੋ ਅੰਦਾਜ਼ਾ ਅਸੀਂ ਲਾ ਲਈਏ ਵੀ ਸਾਨੂੰ ਜਿਹਨੂੰ ਸਾਡੇ ਲੋਕ ਸਮਝਦੇ ਨੇ ਕਿ ਇੱਕ ਚੰਗਾ ਬਦਲ ਆ ਰਿਹਾ ਹੈ, ਜਿਹਨਾਂ ਇਸ ਪਾਰਟੀ ਨੂੰ ਫਾਊਂਡ ਕੀਤਾ ਹੈ, ਉਹ ਕਿਸ ਲਾਈਨ ਤੇ ਸੋਚਦੇ ਨੇ।
ਜੀ।
ਔਰ ਇਸੇ ਤਰ੍ਹਾਂ ਸ਼ਾਇਦ ਯੋਗਿੰਦਰ ਕੇ ਕੌਣ, ਜਿਹੜਾ ਪਹਿਲਾ ਫਾਊਂਡਰ ਸੀ ਆਮ ਆਦਮੀ ਪਾਰਟੀ ਦਾ, ਉਹਨੇ ਵੀ ਐਲਾਨ ਕਰ ਦਿੱਤਾ ਹੈ ਕਿ ਜੀ ਅਸੀਂ ਇੱਕ ਨਵੀਂ ਪੋਲੀਟੀਕਲ ਪਾਰਟੀ ਜਿਹੜੀ ਹੈ ਅਕਤੂਬਰ ਦੇ ਵਿੱਚ ਲਾਂਚ ਕਰਾਂਗੇ। ਸੋ ਕੁੱਲ ਮਿਲਾ ਕੇ ਮੈਨੂੰ ਬਹੁਤ ਵਾਰ ਇਹ ਨਜ਼ਰ ਆਉਂਦਾ ਹੈ ਵੀ ਜਿਵੇਂ ਭਾਰਤ ਦੇ ਜੇ ਅਸੀਂ ਜਿਹਨੂੰ ਆਜ਼ਾਦੀ ਅੰਦੋਲਨ ਕਹਿੰਦੇ ਨੇ ਔਰ ਜਲਿਆਂਵਾਲੇ ਬਾਗ ਦੀ ਅਸੀਂ ਅੱਜ ਗੱਲ ਕੀਤੀ ਹੈ ਕਿ ਉਹ ਕਿਵੇਂ ਟਰਨਿੰਗ ਪੁਆਇੰਟ ਬਣੇ, ਇਸੇ ਤਰ੍ਹਾਂ punjab ਇੱਕ ਵੱਡੀ ਲੈਬੋਰਟਰੀ ਹੈ ਜਿਹਦੇ 'ਚ ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਔਰ ਹਿੰਦੂਤਵਾ ਵਾਲੇ ਖਾਸ ਤੌਰ ਤੇ ਇਸ ਦੇ ਵਿੱਚ ਆਪਣਾ ਸਕਸੈਸਫੁਲ ਐਕਸਪੈਰੀਮੈਂਟ ਕਰਨਾ ਚਾਹੁੰਦੇ ਨੇ।
ਜੀ।
ਔਰ ਕੱਲ੍ਹ ਹੀ ਜਦੋਂ ਅਸੀਂ ਵਾਪਸ ਫਰੈਜ਼ਨੋ ਤੋਂ ਆ ਰਹੇ ਸੀ, ਮੇਰੇ ਮਿੱਤਰ ਵੀਰ ਕੁਲਵੰਤ ਸਿੰਘ ਜਿਹੜੇ ਮੇਰੇ ਨਾਲ ਸੀ, ਉਹ ਕਹਿਣ ਲੱਗੇ ਕਿ ਦੇਖੋ, ਇਹ ਜੋ ਮਰਜ਼ੀ ਕਹੀ ਜਾਣ, punjab 'ਚ ਭਾਵੇਂ ਜਿੰਨੀ ਮਰਜ਼ੀ ਡੀ ਜਨਰੇਸ਼ਨ ਹੋਈ, ਵੀ ਜਿਸ ਅਰਵਿੰਦ ਕੇਜਰੀਵਾਲ ਦੇ ਭਾਰਤ ਭਰ 'ਚ ਕਿਤੇ ਪੈਰ ਨਹੀਂ ਲੱਗੇ ਪਿਛਲੀਆਂ ਪਾਰਲੀਮੈਂਟ ਚੋਣਾਂ ਵੇਲੇ, punjab ਕਿਉਂਕਿ punjab ਦੇ ਵਿੱਚ ਚੈਲੰਜ ਕਰਨ ਦੀ ਗੱਲ ਗੁਰੂਆਂ ਨੇ ਭਰੀ ਹੋਈ ਹੈ, ਹਿੰਦੂਤਵਾ ਨੂੰ ਜੇ ਚੈਲੰਜ ਕੀਤਾ ਤੇ punjab ਨੇ ਕੀਤਾ ਹੈ। ਔਰ ਸਾਹਮਣੇ ਸੀ ਕਿ 4 ਸੀਟਾਂ ਉਹਨਾਂ ਨੇ ਇਹਨਾਂ ਨੂੰ ਦਿੱਤੀਆਂ ਔਰ ਜਿਹੜੇ ਇਹਨਾਂ ਦੇ ਹਾਰੇ ਵੀ ਕੈਂਡੀਡੇਟ ਉਹ 2-2 ਲੱਖ 3-3 ਲੱਖ ਵੋਟਾਂ ਲੈ ਗਏ।
ਜੀ।
ਸੋ ਜ਼ਾਹਰ ਸੀ ਕਿ punjab ਨੂੰ ਹਿੰਦੂਤਵੀਆਂ ਨੇ ਔਰ ਅਰੁਣ ਜੇਤਲੀ ਵਰਗਾ ਸੈਕੰਡ ਬਲੂ ਆਈਡ ਬॉय ਜਿਹੜਾ ਅੰਮ੍ਰਿਤਸਰ ਤੋਂ ਖਲੋਤਾ, ਉਹਨੂੰ ਕਿਵੇਂ ਹਿਊਮਿਲੇਟਿੰਗ ਡਿਫੀਟ ਦਿੱਤੀ, ਭਾਵੇਂ ਜਿਹੜੇ ਦੂਸਰੇ ਪਾਸੇ ਆਏ ਉਹ ਕੇਜਰੀਵਾਲ ਦੀ ਪਾਰਟੀ ਦੇ ਹੋਣ ਜਾਂ ਅਮਰਿੰਦਰ ਸਿੰਘ ਵਰਗੇ ਹੋਣ, ਲੇਕਿਨ ਇੱਕ ਗੱਲ ਜ਼ਾਹਰ ਹੈ ਕਿ punjab ਐਗਜ਼ਿਸਟਿੰਗ ਸਟੇਟਸ ਕੋ ਨੂੰ ਚੈਲੰਜ ਕਰਦਾ ਹੈ ਔਰ punjab ਦੇ ਵਿੱਚੋਂ ਹੀ ਤਬਦੀਲੀ ਨਿਕਲਦੀ ਹੈ।
ਜੀ।
ਸੋ ਇਸ ਵੇਲੇ RSS ਦਾ ਮੁੱਖ ਫੋਕਸ ਹੀ punjab ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸਿੱਖਾਂ ਦੇ ਵਿੱਚ ਘੁਸਪੈਠ ਰਾਸ਼ਟਰੀ ਸਿੱਖ ਸੰਗਤ ਰਾਹੀਂ ਕੀਤੀ। ਹੁਣ 350 ਸਾਲਾਂ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਦੇ ਨਾਂ ਥੱਲੇ ਇਹਨਾਂ ਨੇ ਵੱਡੇ ਪ੍ਰੋਗਰਾਮ ਉਲੀਕੇ ਨੇ, ਕਿਵੇਂ 100 ਕਰੋੜ ਦੇ ਕਰੀਬ ਰੁਪਈਆ ਐਡੀਸ਼ਨਲੀ ਇਹਨਾਂ ਨੂੰ ਮਿਲਿਆ।
ਜੀ।
ਔਰ ਐਜੂਕੇਸ਼ਨ ਪਾਲਿਸੀ ਦੇ ਹਵਾਲੇ ਨਾਲ ਮੈਂ ਸਮਝਦਾ ਵੀ ਅਕਾਲੀ ਸਰਕਾਰ ਜਿਸ ਕਦਰ ਗੋਡਿਆਂ ਪਰਨੇ ਹੋਈ ਹੋਈ ਹੈ, ਜੋ ਕੁਝ ਵੀ ਨਾਗਪੁਰ ਤੋਂ ਆਉਂਦਾ ਇਹਨਾਂ ਨੇ ਇਨ ਬਿਨ ਲਾਗੂ ਕਰਨਾ ਹੈ। ਸਿੱਖ ਕੌਮ ਇਹਨੂੰ ਕਿਵੇਂ ਮੰਡਰਾ ਰਹੇ ਖਤਰੇ ਤੋਂ ਜਿਹੜੀ ਹੈ ਉਹ ਬਚਾ ਕਰੇ, ਉਹ ਇਹੀ ਹੈ ਵੀ ਇਹਨਾਂ ਨੂੰ ਐਕਸਪੋਜ਼ ਕਰਨਾ, ਇਹਨਾਂ ਦੇ ਸਾਹਮਣੇ ਖਲੋਣਾ। ਔਰ ਅੱਜ ਦੇ ਕੰਟੈਕਸਟ ਸਭ ਤੋਂ ਇੰਪੋਰਟੈਂਟ ਹੈ, ਔਰ ਮੈਨੂੰ ਹੈਰਾਨੀ ਹੈ ਵੀ ਇਹ ਜੋ ਚਾਰ ਦਲਿਤ ਨੌਜਵਾਨਾਂ ਨਾਲ ਗੁਜਰਾਤ 'ਚ ਹੋਇਆ, ਕੋਈ ਸਿੱਖ ਲੀਡਰ ਆਫ ਸਟੈਂਡਿੰਗ ਉੱਥੇ ਨਹੀਂ ਗਿਆ, ਕਿਸੇ ਦੀ ਅਜੇ ਤੱਕ ਖੁੱਲ੍ਹ ਕੇ ਧਾਰਮਿਕ ਜਥੇਦਾਰਾਂ ਜਾਂ ਦੂਜਿਆਂ ਨੇ ਤਾਂ ਕੀ ਕਰਨਾ।
ਜੀ।
ਸੋ ਮੈਂ ਸਮਝਦਾ ਹਾਂ ਵੀ ਜੇ ਸਾਡਾ ਕੁਝ ਤਬਦੀਲੀ ਦਾ ਜਾਂ ਹਿੰਦੂਤਵਾ ਨੂੰ ਪ੍ਰਭਾਵਸ਼ਾਲੀ ਤਰੀਕੇ ਨਾਲ ਚੈਲੰਜ ਕਰਨ ਦੀ ਗੱਲ ਹੋ ਸਕਦੀ ਹੈ ਤੇ ਫਿਰ ਇਹੀ ਹੈ ਕਿ 200 ਮਿਲੀਅਨ ਦਲਿਤ, 160 ਮਿਲੀਅਨ ਮੁਸਲਮਾਨ 30 ਮਿਲੀਅਨ ਈਸਾਈ, ਉਨੇ ਹੀ ਜਿਹੜੇ ਨੇ ਉਹ ਟ੍ਰਾਈਬਲ, ਉਸ ਤੋਂ ਵੱਧ ਕੇ ਸਗੋਂ ਨੰਬਰ, ਇਹਨਾਂ ਦੇ ਨਾਲ ਸਿੱਖ ਖਲੋਣ, ਇਹਨਾਂ ਨੂੰ ਇਹਨਾਂ ਦੇ ਸਾਥੀ ਬਣ, ਔਰ ਇਹੀ ਇੱਕ ਜਵਾਬ ਹੈ। ਔਰ ਇਹਨਾਂ ਦੇ ਹਿੰਦੂਤਵੀਆਂ ਦੀ ਸਫ ਜਿਹੜੀ ਹੈ ਉਹ ਸਾਊਥ ਏਸ਼ੀਆ ਦੀ ਧਰਤੀ ਤੋਂ ਲਪੇਟੀ ਜਾਏ, ਇਹੀ ਆਨਸਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਥੇ ਲੈਣਾ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।